ਮਾਤਾ ਗੁਜਰੀ ਕਾਲਜ ਦੇ ਵਿਦਿਆਰਥੀਆਂ ਵੱਲੋਂ ਕੰਗਣਾ ਰਣੌਤ ਦੀ ਨਵੀਂ ਫਿਲਮ ਐਮਰਜੈਂਸੀ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਉਪਰੰਤ ਉਹਨਾਂ ਵੱਲੋਂ ਕੰਗਣਾ ਰਣੌਤ ਦਾ ਪੁਤਲਾ ਵੀ ਸਾੜਿਆ ਗਿਆ। ਇਸ ਮੌਕੇ ਵਿਦਿਆਰਥੀ ਮਨਜੋਤ ਸਿੰਘ ਗੁਰਾਇਆ ਨੇ ਗੱਲਬਾਤ ਕਰਦੇ ਦੱਸਿਆ ਕਿ ਕੰਗਣਾ ਰਣੌਤ ਦਾ ਪੁਤਲਾ ਸਾੜਨ ਦਾ ਮੇਨ ਕਾਰਨ ਇਹ ਹੈ ਕਿ ਉਹਨਾਂ ਵੱਲੋਂ ਐਮਰਜੈਂਸੀ ਫਿਲਮ ਵਿੱਚ ਸਿੱਖਾਂ ਦਾ ਕਿਰਦਾਰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੈ। ਇਸ ਨੂੰ ਸਿੱਖ ਭਾਈਚਾਰਾ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਉਹਨਾਂ ਕਿਹਾ ਕਿ ਕੰਗਣਾ ਰਣੌਤ ਹਮੇਸ਼ਾ ਹੀ ਸਿੱਖ ਵਿਰੋਧੀ ਕਾਰਵਾਈਆਂ ਦੇ ਵਿੱਚ ਸ਼ਾਮਲ ਰਹੀ ਹੈ, ਜਿਸ ਕਾਰਨ ਉਹਨਾਂ ਨੂੰ ਕਈ ਵਾਰ ਮੂੰਹ ਦੀ ਖਾਣੀ ਪਈ ਹੈ। ਉਹਨਾਂ ਕਿਹਾ ਕਿ ਕੰਗਣਾ ਰਣੌਤ ਆਪਣੀ ਈਗੋ ਨੂੰ ਸ਼ਾਂਤ ਕਰਨ ਲਈ ਹਮੇਸ਼ਾ ਸਿੱਖਾਂ ਦੇ ਖਿਲਾਫ ਬੋਲਦੀ ਰਹਿੰਦੀ ਹੈ। ਉਹਨਾਂ ਵੱਲੋਂ ਸਿੱਖ ਭਾਈਚਾਰੇ ਨੂੰ ਕੰਗਣਾ ਰਣੌਤ ਦੀ ਫਿਲਮ ਦਾ ਬਾਈਕਾਟ ਕਰਨ ਦੀ ਗੱਲ ਆਖੀ ਹੈ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸਾਹੀ ਦੀ ਰਿਪੋਰਟ।
ਇਹ ਕੰਗਣਾ ਰਣੌਤ ਜਿਹੜੀ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਉਹਦੇ ਕਰਕੇ ਪੁਤਲਾ ਫੂਕਿਆ ਗਿਆ ਜੀ। ਕਿਉਂ?
ਕਿਹਦੇ ਵੱਲੋਂ ਫੂਕਿਆ?
ਇਹ ਨੌਜਵਾਨ ਮਾਤਾ ਗੁਜਰੀ ਕਾਲਜ ਦੇ ਜਿਹੜੇ ਸਮੂਹ ਵਿਦਿਆਰਥੀ ਨੇ, ਨੌਜਵਾਨ ਨੇ, ਉਹਨਾਂ ਵੱਲੋਂ ਫੂਕਿਆ ਗਿਆ, ਕਿਉਂਕਿ ਉਹਦੇ ਵਿੱਚ ਜਿਹੜੀ ਗਲਤ ਜਾਣਕਾਰੀ ਹੈ ਉਹ ਸਿੱਖਾਂ ਪ੍ਰਤੀ ਦਿੱਤੀ ਗਈ ਹੈ। ਕਿਉਂਕਿ ਜਿਹੜਾ ਉਦੋਂ ਮੋਰਚਾ ਲੱਗਿਆ ਸੀ, ਉਹ ਧਰਮ ਯੁੱਧ ਮੋਰਚਾ ਦੋ ਕਾਰਨਾਂ ਕਰਕੇ ਲੱਗਿਆ ਸੀ। ਉਹਦੇ ਵਿੱਚ ਹਿੰਦੂ ਭਰਾਵਾਂ ਵਾਲੀ ਇਹ ਸੀ ਕਿ ਇਹਨਾਂ ਦੀਆਂ ਦੁਕਾਨਾਂ ਦਾ ਜਿਹੜਾ ਟੈਕਸ ਹੈ ਉਹ ਮਾਫ ਕੀਤਾ ਜਾਵੇ ਤੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਸਹੀ ਫਸਲਾਂ ਦਾ ਮੁੱਲ ਦਿੱਤਾ ਜਾਵੇ। ਪਰ ਉੱਥੇ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ, ਜੋ ਕਿ ਗਲਤ ਗੱਲ ਹੈ।
ਸਿੱਖਾਂ ਦਾ ਅਕਸ ਵਿਗਾੜਿਆ ਜਾ ਰਿਹਾ ਜੀ।
ਸੋ ਇਸ ਕਰਕੇ ਜਿਹੜਾ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ ਕੰਗਣਾ ਦੇ ਵੱਲੋਂ, ਇਸ ਦਾ ਵਿਰੋਧ ਕੀਤਾ ਗਿਆ ਪੁਤਲਾ ਫੂਕ ਕੇ। ਤੇ ਦੂਜੀ ਗੱਲ ਇਹ ਹੈ, ਮੰਨ ਲਓ ਹੁਣ ਕਿਸਾਨ ਹੈ ਕੋਈ, ਉਹਦੀ ਫਸਲ 'ਚ ਜਦੋਂ ਅਵਾਰਾ ਪਸ਼ੂ ਵੜਦੇ ਨੇ, ਜੇ ਉਹਨਾਂ ਨੂੰ ਨਾ ਕੱਢੇ ਤਾਂ ਉਹਦੀ ਫਸਲ ਖਰਾਬ ਹੋ ਜਾਂਦੀ ਹੈ। ਐਵੇਂ ਕੰਗਣਾ ਰਣੌਤ ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਹੈ। ਜੇ ਅਸੀਂ ਇਹਦਾ ਵਿਰੋਧ ਨਾ ਕਰਾਂਗੇ, ਸਾਡੀ ਕਿਰਦਾਰ ਰੂਪੀ ਫਸਲ ਨੂੰ ਖਰਾਬ ਕਰ ਦੂਗੀ। ਸੋ ਇਸ ਕਰਕੇ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ। ਸਰਕਾਰ ਨੂੰ ਵੀ ਅਪੀਲ ਹੈ ਕਿ ਇਸ ਫਿਲਮ ਨੂੰ ਬੈਨ ਕੀਤਾ ਜਾਵੇ। ਸੋ ਬਾਕੀ ਮੇਰੇ ਵੀਰ ਨੇ ਉਹ ਦੋ ਚਾਰ ਗੱਲਾਂ ਦੱਸਣਗੇ।
ਭਾਜੀ, ਗੱਲ ਇਹ ਹੈ ਜੀ, ਇਹ ਸਾਨੂੰ ਮੇਰਾ ਨਾਮ ਗੁਲਾਬ ਸਿੰਘ ਹੈ ਜੀ, ਪਿੰਡ ਮੰਡੋਪਲ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਨਾਮ ਕੀ ਹੈ ਤੁਹਾਡਾ?
ਅੱਜ ਦਾ ਜੋ ਪ੍ਰੋਟੈਸਟ ਹੈ, ਇਹਦਾ ਕੀ ਕਾਰਨ?
ਇਸ ਦਾ ਕਾਰਨ ਇਹ ਹੈ ਜੀ, ਜੋ ਕੰਗਣਾ ਰਣੌਤ ਦੀ ਐਮਰਜੈਂਸੀ ਪਿਕਚਰ ਆ ਰਹੀ ਹੈ ਜੀ, ਉਹਦੇ ਵਿੱਚ ਸਿੱਖਾਂ ਦਾ ਕਿਰਦਾਰ ਇਹਨਾਂ ਨੇ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਜੀ। ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਕਰਾਰ ਦਿੱਤਾ ਗਿਆ ਜੀ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਗਲਤ ਸਾਬਤ ਕਰਨ ਵਾਸਤੇ ਇਹਨਾਂ ਨੇ ਉਹਦੇ ਵਿੱਚ ਇੱਕ ਉਸ ਬੰਦੇ ਦਾ ਰੋਲ ਲਿਆ ਜਿਸ ਦੇ ਸਿਰ ਤੇ ਕੋਈ ਵਾਲ ਨਹੀਂ। ਤੇ ਸਿੱਖ ਕਦੇ ਵੀ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਦੋਂ ਸਾਡੇ ਹੀ ਪੰਜਾਬ ਦੇ ਵਿੱਚ ਸਾਨੂੰ ਹੀ ਬਦਨਾਮ ਕਰ ਦਿੱਤਾ ਜਾਂਦਾ ਜੀ। ਸਿੱਖ ਤੇ ਹਿੰਦੂਆਂ ਦੇ ਵਿੱਚ ਇਹਨਾਂ ਨੇ ਪਾੜਾ ਪਵਾ ਕੇ ਇਹਨਾਂ ਨੇ ਦੰਗੇ ਕਰਵਾਉਣੇ ਨੇ, ਹੋਰ ਕੋਈ ਨਹੀਂ ਜੀ ਸਰਕਾਰ ਦੀ ਮਨਸ਼ਾ ਹੈਗੀ। ਪੰਜਾਬ ਕਦੇ ਨਾ ਵੱਖ ਸੀ, ਨਾ ਵੱਖ ਹੋਏਗਾ ਤੇ ਨਾ ਪੰਜਾਬ ਨੂੰ ਕੋਈ ਹਰਾਉਣ ਵਾਲਾ ਜੰਮਿਆ ਤੇ ਨਾ ਪੰਜਾਬ ਅੱਜ ਤੱਕ ਹਾਰਿਆ ਜੀ। ਕਿਰਪਾ ਸਾਡੇ ਗੁਰੂ ਸਾਹਿਬ ਦੀ ਬਹੁਤ ਹੈ ਜੀ, ਅਸੀਂ ਇਹਨਾਂ ਤੋਂ ਲੈਣਾ ਕੀ ਹੈ ਜੀ। ਇਹ ਜੇ ਹਿੰਦੂ ਰਾਸ਼ਟਰ ਦੀ ਇਹ ਮੰਗ ਕਰਦੇ ਆ ਤਾਂ ਅਸੀਂ ਖਾਲਿਸਤਾਨ ਦੀ ਮੰਗ ਕਰਦੇ ਆ, ਤਾਂ ਇਹ ਕੀ ਮਤਲਬ ਹੋਇਆ ਵੀ ਅਸੀਂ ਗਲਤ ਹੋ ਗਏ ਜੀ?
ਅੱਜ ਤੱਕ ਸੰਤਾਂ ਨੇ ਕਦੇ ਵੀ ਇਹ ਨਹੀਂ ਕਿਹਾ ਹੈਗਾ। ਆਨੰਦਪੁਰ ਸਾਹਿਬ ਦਾ ਮਤਾ ਪੜ੍ਹ ਲਿਓ ਜੀ, ਆਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿੰਨੀਆਂ ਫੈਸਿਲਿਟੀਆਂ ਸਿੱਖਾਂ ਵਾਸਤੇ ਸੀ, ਉਨੀਆਂ ਹਿੰਦੂਆਂ ਵਾਸਤੇ ਸੀ। ਕਦੇ ਸਿੱਖਾਂ ਦੇ ਵਾਸਤੇ ਇਹਨਾਂ ਨੇ ਕੁਛ ਨਹੀਂ ਸੋਚਿਆ ਜੀ।
ਠੀਕ।